ਪਟਿਆਲੇ ਦਾ ਇੱਕ ਬਹੁਤ ਚਰਚਿਤ ਸ਼ਖਸ ਲੱਗਾ ਹੋਇਆ ਸੀਗਾ ਕਿ ਇੱਕ ਮਾਮਲਾ ਦਰਜ ਹੋਰ ਹੋਵੇ ਹਰਮੀਤ ਤੇ, ਤੇ ਸ਼ਾਇਦ ਥਾਣੇ ਸਿਵਲ ਲਾਈਨ 'ਚ ਪਰਚਾ ਦਰਜ ਹੋ ਗਿਆ ਹਰਮੀਤ ਦੇ ਬੇਟੇ ਤੇ ਵੀ, ਯਸ਼ਨ ਤੇ, ਉਹਦੇ ਪੀਏ ਗੁਰੀ ਤੇ ਵੀ, ਉਹਦਾ ਇੱਕ ਬੜਾ ਨਜ਼ਦੀਕੀ ਸਾਥੀ ਹੈ ਸੰਘੇੜਾ ਸ਼ਾਇਦ, ਉਹਦੇ ਤੇ ਵੀ, ਕਈਆਂ ਤੇ ਪਰਚਾ ਦਰਜ ਕਰ ਦਿੱਤਾ।
ਹੂੰ। ਜੀ। ਹੂੰ। ਜੀ, ਹਾਂ, ਇਹ ਅਪਡੇਟ ਹੈ ਨਵੀਂ। ਹੂੰ। ਜੀ ਜੀ।
ਇੱਕ ਪਰਚੇ ਦੀ ਮੈਨੂੰ ਸੂਹ ਮਿਲੀ ਆ, ਜੁਲਕਾ ਥਾਣਾ, ਤੁਹਾਨੂੰ ਨਹੀਂ ਸ਼ਾਇਦ ਪਤਾ ਹੋਏਗਾ, ਜੁਲਕਾ ਥਾਣਾ ਹੈ ਖੁਸ਼ਕ ਲੋਰਾਂ ਦੇ ਇਲਾਕੇ 'ਚ।
ਹੂੰ। ਜੀ ਜੀ।
ਜੁਲਕਾ ਥਾਣੇ ਦੇ ਵਿੱਚ ਵੀ ਮਾਈਨਿੰਗ ਦਾ ਸ਼ਾਇਦ ਪਰਚਾ ਕੱਟ ਦਿੱਤਾ ਗਿਆ, ਪਰ ਉਹ ਐਫ ਆਈ ਆਰ ਨਾ ਤਾਂ ਆਫਲਾਈਨ ਨਾ ਆਨਲਾਈਨ ਜਿਹੜੀ ਆ ਉਹ ਨਸ਼ਰ ਹੋਣ ਦਿੱਤੀ ਜਾ ਰਹੀ ਆ, ਤਾਂ ਕਿ ਜੇ ਮੰਨ ਲਓ ਹਰਮੀਤ ਇੱਕ ਜਗ੍ਹਾ ਤੋਂ ਰਾਹਤ ਲੈ ਲੇਗਾ ਤਾਂ ਦੂਜੇ ਦੇ ਵਿੱਚ ਉਹਨੂੰ ਫਸਾ ਲਿਆ ਜਾਏ।
ਹੂੰ। ਜੀ।
ਉਹਦੇ ਸਟੱਡ ਫਾਰਮ ਤੋਂ ਸ਼ਾਇਦ ਘੋੜੇ ਵੀ ਖੋਹ ਲਏ ਗਏ, ਯਾਨੀ ਬਹੁਤ ਜ਼ਿਆਦਾ ਸਪਰੈਸ ਕੀਤਾ ਜਾ ਰਿਹਾ ਉਸ ਨੂੰ।
ਹਾਂਜੀ।
ਇਹ ਤੇ ਸਾਫ਼ ਹੈ।
ਹੂੰ।
ਉਹਦੀ ਪਤਨੀ ਹਰਮੀਤ ਦੀ ਸਿਮਰਨਜੀਤ, ਹਾਂਜੀ, ਉਹ ਹਾਈ ਕੋਰਟ ਗਈ ਆ।
ਜੀ। ਹਾਂਜੀ। ਹਾਈ ਕੋਰਟ ਵੀ ਗਏ ਨੇ ਜੀ ਸੁਰੱਖਿਆ ਵਾਸਤੇ।
ਮਤਲਬ ਕਿ ਹੁਣ ਜਿਹੜੇ ਡਬਰੀ ਵਾਲੇ ਬੰਦੇ ਨੇ ਉਹਨਾਂ ਦੀ ਜ਼ਮਾਨਤ ਦੀ ਸੁਣਵਾਈ ਚੱਲ ਰਹੀ ਹੈ ਕੋਰਟ ਦੇ ਵਿੱਚ, ਜ਼ਮਾਨਤਾਂ ਤੇ ਉਹਨਾਂ ਦੀਆਂ ਹੋ ਜਾਣਗੀਆਂ, ਪਰ ਪਰਚੇ ਹਾਲੇ ਰੁਕ ਨਹੀਂ ਰਹੇ, ਪਰਚੇ ਹੋਰ ਪੈ ਰਹੇ।
ਹੂੰ। ਜੀ। ਹੂੰ। ਹੂੰ, ਪਰਚੇ ਤੇ ਹੋਰ ਪੈ ਰਿਹਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ।
ਉਹਦਾ ਮਤਲਬ ਕਿ ਇੱਕ ਵੱਡਾ ਕਾਰਨ ਜਿਹੜਾ ਨਜ਼ਰ ਆ ਰਿਹਾ ਹੈ, ਹੋਰ ਵੀ ਇਹਦੀ ਡੂੰਘਾਈ 'ਚ ਜਾਣ ਦਾ ਯਤਨ ਕਰਾਂਗੇ, ਕਿ ਦਿੱਲੀ ਵਾਲੇ ਚਾਹੁੰਦੇ ਆ ਕਿ ਦੂਜਿਆਂ ਨੂੰ ਬਹੁਤ ਜ਼ਿਆਦਾ ਡਰਾ ਲਿਆ ਜਾਵੇ, ਜਾਂ ਜੇ ਮੰਨ ਲਓ ਮਾਨ ਸਾਹਿਬ ਜਾਂ ਪਠਾਣਮਾਜਰਾ ਸਾਹਿਬ ਸੋਚ ਰਹੇ ਆ ਕਿ ਅਸੀਂ ਇੱਕ ਗਰੁੱਪ ਜਿਹੜਾ ਉਹ ਇਧਰੋਂ ਬਾਜੀ ਉਧਰ ਕਰਨ ਵਾਸਤੇ ਇਕੱਠਾ ਕਰ ਲਈਏ, ਕਿ ਉਹ ਸੰਭਾਵਨਾ ਵੀ ਖਤਮ ਹੋ ਜਾਵੇ।
ਹੂੰ। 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 ਜੀ।
ਐਸਾ ਜਾਪ ਰਿਹਾ ਜਿੰਨੀ ਸਖਤਾਈ ਕਰਵਾਈ ਜਾ ਰਹੀ ਹੈ ਜੀ।
ਹੂੰ ਹੂੰ। ਜੀ ਜੀ, ਕਿਉਂਕਿ ਮਾਮਲੇ ਨੂੰ ਬਹੁਤ ਵੱਡਾ ਬਣਾਇਆ ਜਾ ਰਿਹਾ ਨਾ, ਜਿੰਨਾ ਇਹ ਲੱਗ ਨਹੀਂ ਰਿਹਾ ਸੀ ਸ਼ੁਰੂ ਦੇ ਵਿੱਚ ਜਿੰਨਾ ਕਿ ਇਹ ਵੱਡਾ ਬਣ ਰਿਹਾ।
ਜੀ ਜੀ ਹਾਂਜੀ, ਆ ਕਿਸੇ ਦਾ ਬੱਚਾ ਕੋਈ ਕਹਿ ਰਿਹਾ ਸੀਗਾ ਕਿ ਮੇਰੇ ਪਿਤਾ ਜੀ ਤੁਹਾਡੇ ਨਾਲ ਪੜ੍ਹਦੇ ਰਹੇ ਆ, ਜ਼ਰੂਰ ਮੈਨੂੰ ਤੁਸੀਂ ਨਾਮ ਦੱਸਣਾ ਉਹਨਾਂ ਦਾ, ਤੇ ਮੇਰੇ ਵੱਲੋਂ ਫਤਿਹ ਅਰਜ਼ ਹੈ ਜੀ।
ਜੀ, ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸੇਵਕਾ ਕੰਮ ਖਤਰੇ ਵਾਲਾ। ਬਿਲਕੁਲ ਜੀ, ਪੰਜਾਬ ਦੇ ਮਾਮਲੇ 'ਚ ਹਾਂ ਹੈ ਹੈ।
ਨਹੀਂ, ਕੰਮ ਤੇ ਖਤਰੇ ਵਾਲਾ ਬਾਈ, ਮੈਂ ਤੇ ਕਹਿ ਰਿਹਾ ਜੀ, ਮੈਂ ਤੇ ਆਰਥਿਕ ਸੰਕਟ ਦੀ ਦੁਹਾਈ ਕਾਂਗਰਸ ਸਰਕਾਰ ਵੇਲੇ ਦੀ ਦੇ ਰਿਹਾ ਜੀ, ਠੀਕ ਹੈ ਜੀ, ਤੇ ਉਹ ਤੁਸੀਂ ਦੇਖ ਲਓ।
ਹੂੰ।
ਪੁਲਿਸ ਰਿਫਾਰਮਸ ਦੀ ਦੁਹਾਈ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਦੇ ਰਿਹਾ, ਤੁਹਾਡੇ ਸਾਹਮਣੇ ਹੁਣ ਕੀ ਹੋ ਰਿਹਾ, ਠੀਕ ਹੈ ਨਾ ਜੀ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਦੀ ਬ੍ਰੇਨ ਡਰੇਨ ਦੀ ਅਸੀਂ ਗੱਲ ਉਦੋਂ ਸ਼ੁਰੂ ਕੀਤੀ ਸੀ ਜਦੋਂ ਆਈਲੈਟਸ ਵਾਲੇ ਕੰਮ ਸਟਾਰਟ ਹੋਏ ਸਨ, ਉਹ ਤੁਹਾਡੇ ਸਾਹਮਣੇ ਹੁਣ ਰੌਲਾ ਪੈ ਕੇ ਠੱਪ ਵੀ ਹੋ ਗਿਆ।
ਜੀ।
ਤਾਂ ਬਈ ਅਸੀਂ ਤੇ ਗਗਾਉ, ਸਾਡਾ ਕੰਮ ਹੈ ਅਸੀਂ ਕੋਠੇ ਤੇ ਚੜ੍ਹ ਕੇ ਹੋਕਾ ਦੇ ਦਿੰਦੇ, ਅਸੀਂ ਚੌਂਕੀਦਾਰ ਆ ਕਿ ਭਾਈ ਸੁਣੋ ਸੁਣੋ ਸੁਣੋ, ਆਹ ਕੁਛ ਹੋ ਸਕਦਾ।
ਠੱਪ ਵੀ ਹੋ ਗਈ, ਸੱਚੀ ਗੱਲ ਹੈ। ਹੂੰ।
ਹੁਣ ਜਿਹਨੇ ਉਹਨੂੰ ਸੁਣਨਾ ਉਹ ਵੀ ਠੀਕ ਹੈ ਬਈ, ਸਾਡੇ ਲਈ ਸਵਾਗਤਯੋਗ ਆ, ਤੇ ਜਿਹਨੇ ਕਹਿਣਾ ਕਿ ਐਵੇਂ ਭੌਂਕੀ ਜਾਂਦਾ ਬਈ ਉਹ ਵੀ ਸਵਾਗਤਯੋਗ ਹੈ।
ਜੀ।
ਅਸੀਂ ਕਿਸੇ ਦੇ ਡਾਂਗ ਮਾਰ ਕੇ ਗਿੱਟਾ ਤੇ ਤੋੜਨੋਂ ਰਹੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਿੰਟੂ ਜੀ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਸਤਾਈ ਦੇ ਵਿੱਚ ਕਹਿੰਦੇ ਪਹਿਲਾਂ ਭਾਜਪਾ ਬੰਦੀ ਜਿਹੜੇ ਸਿੰਘ ਨੇ ਕਹਿੰਦੇ ਉਹਨਾਂ ਨੂੰ ਛੱਡੇਗੀ ਤੇ ਫਿਰ ਸਰਕਾਰ ਬਣਾਉਣ ਵਾਸਤੇ ਕੋਸ਼ਿਸ਼ ਕਰੇਗੀ। ਹਾਂਜੀ, ਇਸ ਤੇ ਵੀ ਆਪਾਂ ਕਈ ਵਾਰੀ ਚਰਚਾ ਕੀਤੀ, ਇਹ ਸੰਕੇਤ ਵੀ ਹੈ। ਇੰਡੀਅਨ ਲਾਇਨ ਬਾਈ ਜੀ, ਆਪਾਂ ਇਸ ਤੇ ਜ਼ਰੂਰ ਗੱਲਬਾਤ ਕਰਾਂਗੇ, ਪਰ ਆਪਣੇ ਕੋਲੇ ਪੰਜਾਬ ਦੇ ਮਸਲੇ ਹੀ ਇੰਨੇ ਨੇ ਕਿ ਆਪਾਂ ਉਸ ਤੇ ਹੀ ਗੱਲਬਾਤ ਕਰਨ ਦਾ ਜੇ ਆਪਣੇ ਕੋਲ ਸੈਟਿੰਗ ਨਹੀਂ ਆ ਰਹੀ। ਇੱਕ ਮਿੱਤਰ ਕਹਿ ਰਹੇ ਨੇ ਅੰਮ੍ਰਿਤਪਾਲ ਸਿੰਘ ਜੀ, ਕਹਿੰਦੇ ਕਿ ਕੇ ਕੇ ਸਰ ਨੇ ਫਿਰੋਜ਼ਪੁਰ ਐਂਡ ਪੰਜਾਬ ਵਿੱਚੋਂ ਕਿੰਨੀਆਂ ਸਬ ਡਿਵੀਜ਼ਨ ਖਤਮ ਕਰਤੀਆਂ, ਕਹਿੰਦੇ ਜਿੱਥੋਂ ਗਰਾਊਂਡ ਰਿਪੋਰਟ ਜਾਣੀ ਹੈ